ਬੇਅੰਤ ਕੌਰ ਤੇ ਜਗੀਰ ਸਿੰਘ ਪੰਜਾਬ ਛੱਡ ਕੇ ਕੈਲੀਫੋਰਨੀਆ ਸ਼ਿਫਟ ਹੋ ਜਾਂਦੇ ਹੈਗੇ। ਦੋਵੇਂ ਅੱਡ ਅੱਡ ਸ਼ਿਫਟ ਹੁੰਦੇ ਹੈਗੇ ਤੇ ਉਹਨਾਂ ਦੀ ਮੁਲਾਕਾਤ ਹੁੰਦੀ ਹੈਗੀ ਕੈਲੀਫੋਰਨੀਆ 'ਚ, USA 'ਚ। ਤੇ ਜਦੋਂ ਮੁਲਾਕਾਤ ਹੁੰਦੀ ਹੈ, ਦੋਵਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਜਾਂਦਾ ਹੈਗਾ। ਪਿਆਰ ਹੋਣ ਤੋਂ ਬਾਅਦ ਇਹ ਦੋਵੇਂ ਇੱਕ ਦੂਜੇ ਨਾਲ ਵਿਆਹ ਕਰਾ ਲੈਂਦੇ ਹੈਗੇ, ਬੇਅੰਤ ਕੌਰ ਤੇ ਜਗੀਰ ਸਿੰਘ, ਬੇਅੰਤ ਕੌਰ ਢਿੱਲੋਂ। ਤੇ ਹੌਲੀ ਹੌਲੀ ਜਿਵੇਂ ਵਧੀਆ ਜੀਵਨ ਚੱਲ ਰਿਹਾ ਸੀਗਾ ਤੇ ਬੇਅੰਤ ਕੌਰ ਆਪਦੇ ਜਿਹੜੇ ਭਤੀਜੇ ਨੂੰ, ਜਿਹਦਾ ਨਾਮ ਸੀਗਾ ਬਸ਼ਿੰਦਰਪਾਲ ਸਿੰਘ, ਉਹਨੂੰ ਵੀ ਆਪਦੇ ਨਾਲ ਕੈਲੀਫੋਰਨੀਆ ਬੁਲਾ ਲੈਂਦੀ ਹੈਗੀ। ਸਾਰੇ ਰਹਿੰਦੇ ਆ, ਵਧੀਆ ਇਕੱਠੇ ਰਹਿੰਦੇ ਹੈਗੇ। ਉਹਦੀ ਮਤਲਬ ਵੀ ਬਸ਼ਿੰਦਰਪਾਲ ਸਿੰਘ ਦਾ ਵੀ ਇੱਕ ਸੁਪਨਾ ਸੀਗਾ ਵੀ ਉਹ ਅਮੈਰੀਕਾ ਜਾਂ ਕੈਨੇਡਾ ਸ਼ਿਫਟ ਹੋ ਜੇ, ਤੇ ਉਹ ਸੁਪਨਾ ਜਿਹੜੀ ਉਹਦੀ ਭੂਆ ਬੇਅੰਤ ਕੌਰ ਢਿੱਲੋਂ ਮਤਲਬ ਵੀ ਪੂਰਾ ਕਰ ਦਿੰਦੀ ਹੈਗੀ। ਤੇ ਉਹਨੂੰ ਇਹ ਨਹੀਂ ਪਤਾ ਸੀ ਕਿ ਬੇਅੰਤ ਕੌਰ ਢਿੱਲੋਂ ਨੂੰ ਵੀ ਜੇ ਉਹ ਜਿਹੜੀ ਮਤਲਬ ਜਿਹਨੂੰ ਉਹ ਬੁਲਾ ਰਹੀ ਹੈਗੀ ਇੱਥੇ, ਉਹੀ ਉਹਦਾ ਘਰ ਪੱਟੂਗਾ। ਤੇ ਹੁਣ ਵਧੀਆ ਜੀਵਨ ਚੱਲ ਰਿਹਾ ਹੁੰਦਾ ਹੈਗਾ। ਬੇਅੰਤ ਕੌਰ ਦੇ ਇੱਕ ਮਤਲਬ ਕੁੜੀ ਜਨਮ ਲੈਂਦੀ ਹੈਗੀ। ਜਿਵੇਂ ਜਿਵੇਂ ਕੁੜੀ ਵੱਡੀ ਹੁੰਦੀ ਜਾਂਦੀ ਹੈਗੀ, 2018 'ਚ 12 ਨਵੰਬਰ 2018 ਨੂੰ ਜਦੋਂ ਕੁੜੀ ਮਤਲਬ ਵੀ ਨਹਾ ਰਹੀ ਹੁੰਦੀ ਹੈਗੀ, ਨਹਾਉਂਦੇ ਨਹਾਉਂਦੇ ਉਹ ਇੱਕ ਬੱਚੇ ਨੂੰ ਜਨਮ ਦਿੰਦੀ ਹੈਗੀ। ਉਸ ਕੁੜੀ ਦੀ ਉਮਰ ਉਸ ਟਾਈਮ ਸਿਰਫ 16 ਸਾਲ ਦੀ ਸੀਗੀ ਜਦੋਂ ਉਹ ਬੱਚੇ ਨੂੰ ਜਨਮ ਦਿੰਦੀ ਹੈਗੀ। ਜਿਹੜੇ ਭਤੀਜੇ ਨੂੰ ਉਹਨੇ ਮਤਲਬ ਵੀ ਬੁਲਾਇਆ ਸੀਗਾ ਵੀ ਉਹਦਾ ਭਲਾ ਕੀਤਾ ਸੀਗਾ, ਹੁਣ ਉਹੀ ਭਤੀਜਾ ਉਹਦਾ ਘਰ ਪੱਟ ਰਿਹਾ ਸੀਗਾ। ਉਹ ਤੁਹਾਨੂੰ ਦੱਸਦਾ ਵੀ ਕਿਵੇਂ ਘਰ ਪੱਟਿਆ ਉਹਨੇ। ਤੇ ਜਿਹੜਾ ਮਤਲਬ ਵੀ ਬੇਅੰਤ ਕੌਰ ਦਾ ਘਰ ਵਾਲਾ ਸੀਗਾ ਜਗੀਰ ਸਿੰਘ, ਉਹਨੂੰ ਦਾਰੂ ਬਹੁਤ ਪੀਂਦਾ ਸੀਗਾ। ਦਾਰੂ ਦੇ ਪੀਣ ਦੇ ਬਾਅਦ ਉਹ ਮਤਲਬ ਉਹ ਹੋਸ਼ ਜਿਹੜਾ ਉਹਦਾ ਗੁੰਮ ਜਾਂਦਾ ਸੀਗਾ ਤੇ ਉਹ ਆਪਦੀ ਜਿਹੜੀ ਕੁੜੀ ਤੇ ਆਪਦੀ ਘਰ ਵਾਲੀ ਬੇਅੰਤ ਕੌਰ ਨੂੰ ਬਹੁਤ ਗਾਲਾਂ ਦਿੰਦਾ ਸੀਗਾ। ਤੇ ਗਾਲਾਂ ਦੇਣ ਨਾਲ ਜਦੋਂ ਕੁੜੀ ਰੋਣ ਲੱਗ ਜਾਂਦੀ, ਕੁੜੀ ਆਪਦੇ ਕਮਰੇ 'ਚ ਜਾ ਕੇ ਰੋਂਦੀ ਤੇ ਉਹਨੂੰ ਸਹਾਰਾ ਸਿਰਫ ਇੱਕ ਬੰਦਾ ਦਿੰਦਾ ਸੀਗਾ, ਉਹ ਦਿੰਦਾ ਸੀਗਾ ਬਸ਼ਿੰਦਰਪਾਲ ਸਿੰਘ। ਉਹ ਸਹਾਰਾ ਦਿੰਦਾ ਸੀਗਾ ਤੇ ਉਹ ਕੁੜੀ ਨੂੰ ਇਹੀ ਲੱਗਦਾ ਸੀਗਾ ਵੀ ਇਹੀ ਮੇਰਾ ਸਕਾ ਗਾ, ਇਹ ਮੈਨੂੰ ਬਹੁਤ ਪਿਆਰ ਕਰਦਾ ਗਾ। ਤੇ ਤਾਂ ਹੌਲੀ ਹੌਲੀ ਦੋਵਾਂ ਨੂੰ ਮਤਲਬ ਵੀ ਇੱਕ ਦੂਜੇ ਨਾਲ ਪਿਆਰ ਹੋ ਜਾਂਦਾ ਗਾ, ਬਸ਼ਿੰਦਰਪਾਲ ਸਿੰਘ ਨੂੰ ਤੇ ਬੇਅੰਤ ਕੌਰ ਦੀ ਕੁੜੀ ਨੂੰ। ਪਿਆਰ ਹੋਣ ਤੋਂ ਬਾਅਦ ਜਿਹੜੇ ਉਹਨਾਂ ਦੋਵਾਂ 'ਚ ਸਰੀਰਕ ਸੰਬੰਧ ਵੀ ਬਣਦੇ ਹੈਗੇ। ਸਰੀਰਕ ਸੰਬੰਧ ਬਣਨ ਤੋਂ ਬਾਅਦ ਇੱਕ ਦਿਨ ਜਦੋਂ ਮਤਲਬ ਵੀ ਉਹ ਜਿਹੜੀ ਬੇਅੰਤ ਕੌਰ ਦੀ ਕੁੜੀ ਵਾਹਵਾ ਕਾਫੀ ਬਿਮਾਰ ਹੋ ਜਾਂਦੀ ਹੈਗੀ, ਫਿਰ ਉਹਨੂੰ ਡਾਕਟਰ ਦੇ ਕੋਲ ਲੈ ਕੇ ਜਾਇਆ ਜਾਂਦਾ ਗਾ। ਡਾਕਟਰ ਦੱਸਦਾ ਗਾ ਵੀ ਜਿਹੜੀ ਤੁਹਾਡੀ ਕੁੜੀ ਆ ਉਹ ਪ੍ਰੈਗਨੈਂਟ ਹੈਗੀ। ਹੁਣ ਉਹ ਮਤਲਬ ਵੀ ਉਸ ਸਟੇਟ 'ਤੇ ਪਹੁੰਚ ਗਈ ਸੀਗੀ ਜਿਹੜੀ ਮਤਲਬ ਅਬੋਰਸ਼ਨ ਨਹੀਂ ਹੋ ਸਕਦਾ ਸੀਗਾ ਤੇ ਉਹਨੂੰ ਬੱਚੇ ਨੂੰ ਜਨਮ ਦੇਣਾ ਹੀ ਪੈਣਾ ਸੀਗਾ। ਉਸ ਤੋਂ ਬਾਅਦ ਉਹ ਘਰੇ ਆਉਂਦੇ ਹੈਗੇ ਤੇ ਉਹ ਦਿਨ ਆਉਂਦਾ ਗਾ 12 ਨਵੰਬਰ ਦਾ, ਜਦੋਂ ਉਹ ਕੁੜੀ ਉਸ ਬੱਚੇ ਨੂੰ ਜਨਮ ਦਿੰਦੀ ਹੈਗੀ। ਉਹ ਬੱਚੀ ਸੀਗੀ, ਕੁੜੀ ਸੀਗੀ ਜਿਹਨੂੰ ਉਹ ਕੁੜੀ ਜਨਮ ਦਿੰਦੀ ਹੈਗੀ। ਤੇ ਜਦੋਂ ਕੁੜੀ ਨੂੰ ਜਨਮ ਦਿੰਦੀ ਹੈਗੀ, ਕੋਲੇ ਉਹਦੇ ਬੇਅੰਤ ਕੌਰ ਆਉਂਦੀ ਹੈਗੀ ਤੇ ਜਿਹੜਾ ਮਤਲਬ ਇਹਦਾ ਜਿਹੜਾ ਸੱਦਿਆ ਸੀਗਾ ਬਸ਼ਿੰਦਰਪਾਲ ਸਿੰਘ, ਉਹ ਵੀ ਕੋਲੇ ਆਉਂਦਾ ਗਾ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਸ ਕੁੜੀ ਨੇ ਜਨਮ ਦਿੱਤਾ ਗਾ ਤੇ ਉਹਨਾਂ ਨੂੰ ਇਹ ਸੀਗਾ ਵੀ ਸਾਡੀ ਬਹੁਤ ਬੇਇੱਜ਼ਤੀ ਹੋਣੀ ਹੈਗੀ, ਤਾਂ ਕਰਕੇ ਉਹਨਾਂ ਨੇ ਮਤਲਬ ਵੀ ਆਪਦੇ ਘਰ ਵਾਲੇ ਨੂੰ, ਬੇਅੰਤ ਕੌਰ ਦੇ ਨੇ ਆਪਦੇ ਘਰ ਵਾਲੇ ਨੂੰ ਫੋਨ ਕੀਤਾ ਵੀ ਜਲਦ ਤੋਂ ਜਲਦ ਤੁਸੀਂ ਘਰੇ ਆਓ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰਿਆਂ ਨੇ ਬੱਚੀ ਚੱਕੀ, ਬੱਚੀ ਚੱਕ ਕੇ ਜਿਹੜਾ ਆਪਦੇ ਮਗਰ ਬੈਕ ਯਾਰਡ ਦੇ ਉੱਥੇ ਮਤਲਬ ਟੋਆ ਪੁੱਟ ਕੇ ਉਹਨੂੰ ਨੱਪਤਾ। ਨੱਪਣ ਤੋਂ ਬਾਅਦ ਜਦੋਂ ਉਹਨੂੰ ਹੋਸ਼ ਆਉਂਦਾ ਗਾ, ਬੇਅੰਤ ਕੌਰ ਦੀ ਕੁੜੀ ਨੂੰ ਉਹ ਪੁੱਛਦੀ ਹੈ ਵੀ ਜਿਹੜਾ ਮੈਂ ਬੱਚੇ ਨੂੰ ਜਨਮ ਦਿੱਤਾ ਸੀਗਾ, ਉਹ ਬੱਚਾ ਕਿੱਥੇ ਹੈਗਾ? ਫਿਰ ਉਹ ਜਿਹੜਾ ਬਸ਼ਿੰਦਰਪਾਲ ਸਿੰਘ ਸੀਗਾ, ਉਹ ਦੱਸਦਾ ਗਾ ਵੀ ਜਿਹੜਾ ਤੂੰ ਬੱਚੇ ਨੂੰ ਜਨਮ ਦਿੱਤਾ ਸੀਗਾ, ਉਹਨੂੰ ਅਸੀਂ ਮਤਲਬ ਵੀ ਕਿਸੇ ਨੂੰ ਦੇ ਤਾ ਵੀ ਉਹ ਉਹਦੀ ਕੇਅਰ ਬਹੁਤ ਕਰੂਗਾ, ਵੀ ਉਹ ਉੱਥੇ ਬੱਚਾ ਖੁਸ਼ ਰਹੂਗਾ। ਅਤੇ ਉਹ ਜਿਹੜੀ ਬਸ਼ਿੰਦਰਪਾਲ ਬੇਅੰਤ ਕੌਰ ਦੀ ਕੁੜੀ ਹੁੰਦੀ ਆ, ਉਹ ਬਹੁਤ ਭਰੋਸਾ ਕਰਦੀ ਹੁੰਦੀ ਹੈ ਬਸ਼ਿੰਦਰਪਾਲ ਸਿੰਘ 'ਤੇ, ਅਤੇ ਉਹਨੂੰ ਇਹ ਲੱਗਦਾ ਵੀ ਇਹ ਉਹਦਾ ਬਾਪ ਹੈਗਾ ਅਤੇ ਇਹ ਮਤਲਬ ਉਸ ਬੱਚੇ ਦਾ ਮਾੜਾ ਤਾਂ ਸੋਚ ਹੀ ਨਹੀਂ ਸਕਦਾ ਗਾ। ਅਤੇ ਪਰ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਉਸ ਜਿਹੜੇ ਬਸ਼ਿੰਦਰਪਾਲ ਸਿੰਘ ਦੇ ਦਿਮਾਗ 'ਚ ਕੀ ਚੱਲ ਰਿਹਾ ਹੈਗਾ। ਅਤੇ ਉਹ ਜਿਹੜੀ ਸਾਰੀ ਗੱਲ ਮੰਨ ਜਾਂਦੀ ਹੈਗੀ ਅਤੇ ਵਧੀਆ ਖੁਸ਼ ਰਹਿਣ ਲੱਗ ਜਾਂਦਾ ਸਾਰਾ ਪਰਿਵਾਰ ਦੁਬਾਰਾ ਤੋਂ। ਅਤੇ ਇੱਕ ਦਿਨ ਮਤਲਬ ਵੀ ਫੇਰ ਦਾਰੂ ਪੀ ਕੇ ਆਉਂਦਾ ਬੇਅੰਤ ਸਿੰਘ ਦਾ ਘਰ ਵਾਲਾ ਜਗੀਰ ਸਿੰਘ, ਦਾਰੂ ਪੀ ਕੇ ਫਿਰ ਉਹ ਸਾਰਾ ਕੁਛ ਕਹਿੰਦਾ ਗਾ, ਆਪਦੀ ਕੁੜੀ ਨਾਲ ਲੜਦਾ ਗਾ। ਹੁਣ ਇਹ ਗੱਲ ਕਹਿੰਦਾ ਗਾ ਵੀ ਜਿਵੇਂ ਮੈਂ ਤੇਰੀ ਬੱਚੀ ਨੂੰ ਦੱਬਿਆ ਸੀਗਾ ਪਿੱਛੇ, ਉਵੇਂ ਹੀ ਤੈਨੂੰ ਦੱਬਣਾ ਗਾ। ਇਹ ਗੱਲ ਸੁਣ ਕੇ ਉਸ ਕੁੜੀ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ ਅਤੇ ਫਿਰ ਜਲਦ ਤੋਂ ਜਲਦ ਉਹ ਬਸ਼ਿੰਦਰਪਾਲ ਕੋਲ ਜਾਂਦੀ ਹੈਗੀ, ਉਹਨੂੰ ਸਾਰੀ ਗੱਲਬਾਤ ਪੁੱਛਦੀ ਹੈਗੀ। ਉਹ ਦੱਸਦਾ ਗਾ ਸਾਰੀ ਗੱਲਬਾਤ ਵੀ ਜਿਹੜੀ ਗੱਲਬਾਤ ਇਹ ਸੱਚ ਹੈਗੀ ਵੀ ਅਸੀਂ ਹੀ ਤੇਰੀ ਬੱਚੀ ਨੂੰ ਆਪਦੇ ਆਪਣੇ ਘਰ ਮਗਰ ਦੱਬਿਆ ਗਾ ਟੋਆ ਪੱਟ ਕੇ। ਅਤੇ ਇਹ ਗੱਲ ਸੁਣ ਕੇ ਜਦੋਂ ਬੱਚੀ ਅਗਲੇ ਦਿਨ ਸਕੂਲ ਜਾਂਦੀ ਹੈਗੀ, ਆਪਦੀ ਮਾਸਟਰਨੀ ਨਾਲ ਗੱਲ ਸ਼ੇਅਰ ਕਰਦੀ ਹੈਗੀ ਅਤੇ ਉਹ ਮਾਸਟਰਨੀ ਪੁਲਿਸ ਨੂੰ ਬੁਲਾਉਂਦੀ ਹੈਗੀ। ਪੁਲਿਸ ਆਉਂਦੀ ਹੈਗੀ, ਪੁਲਿਸ ਘਰੇ ਜਾਂਦੀ ਹੈਗੀ। ਸਭ ਤੋਂ ਪਹਿਲਾਂ ਬੇਅੰਤ ਕੌਰ ਨੂੰ ਮਤਲਬ ਵੀ ਹਿਰਾਸਤ 'ਚ ਲਿੱਤਾ ਜਾਂਦਾ ਗਾ। ਬੇਅੰਤ ਕੌਰ ਪਹਿਲਾਂ ਤਾਂ ਮੰਨਦੀ ਨਹੀਂ, ਫਿਰ ਸਾਰਾ ਕੁਛ ਮੰਨ ਜਾਂਦੀ ਹੈ। ਉਹ ਕਹਿੰਦੀ ਵੀ ਹਾਂ, ਇਹ ਗੱਲ ਸੱਚ ਆ ਵੀ ਉਹਨੇ ਇੱਕ ਬੱਚੀ ਨੂੰ ਜਨਮ ਦਿੱਤਾ ਸੀਗਾ ਅਤੇ ਸਾਨੂੰ ਇੱਦਾਂ ਲੱਗਦਾ ਸੀਗਾ ਵੀ ਸਾਡੀ ਬੇਇੱਜ਼ਤੀ ਹੋਣੀ ਹੈਗੀ ਜਾਂ ਸਾਡੇ ਰਿਸ਼ਤੇਦਾਰ ਕੀ ਸੋਚਣਗੇ, ਆਂਢ ਗੁਆਂਢ ਕੀ ਸੋਚੂਗਾ, ਇਸ ਕਰਕੇ ਵੀ ਉਹ ਬੱਚੇ ਨੂੰ ਅਸੀਂ ਪਿੱਛੇ ਟੋਆ ਪੁੱਟ ਕੇ ਦੱਬਤਾ। ਅਤੇ ਫਿਰ ਉਸ ਤੋਂ ਬਾਅਦ ਉਹ ਮਤਲਬ ਵੀ ਟੋਆ ਪੁੱਟ ਕੇ ਦੇਖਿਆ ਜਾਂਦਾ ਹੈਗਾ, ਉਸ ਬੱਚੀ ਉੱਦਾਂ ਹੀ ਨਿਕਲ ਜਾਂਦੀ ਹੈਗੀ ਮਰੀ ਪਈ। ਅਤੇ ਉਸ ਤੋਂ ਬਾਅਦ ਜਿਹੜਾ ਉਹ ਮਤਲਬ ਵੀ ਬੇਅੰਤ ਸਿੰਘ ਦੇ ਘਰ ਵਾਲਾ ਜਗੀਰ ਸਿੰਘ ਆ, ਉਹਨੂੰ ਹਿਰਾਸਤ 'ਚ ਲਿੱਤਾ ਜਾਂਦਾ ਗਾ। ਫਿਰ ਉਹ ਸਾਰੀ ਗੱਲਬਾਤ ਦੱਸਦਾ, ਉਹ ਕਹਿੰਦਾ ਵੀ ਮੈਨੂੰ ਤਾਂ ਪਤਾ ਨਹੀਂ ਸੀਗਾ ਅਤੇ ਜਦੋਂ ਮੈਂ ਘਰੇ ਜਾ ਗਿਆ, ਉਹ ਸਭ ਕੁਛ ਇਹ ਪਹਿਲਾਂ ਕਰ ਬੈਠੇ ਸੀਗੇ। ਅਤੇ ਫਿਰ ਉਹ ਪੁਲਿਸ ਵਾਲੇ ਪੁੱਛਦੇ ਵੀ ਤੂੰ ਦੱਸਿਆ ਕਿਉਂ ਨਹੀਂ? ਉਹ ਕਹਿੰਦਾ ਮੈਂ ਤਾਂ ਨਹੀਂ ਦੱਸਿਆ ਵੀ ਮੈਂ ਆਪਦੀ ਘਰ ਵਾਲੀ ਬੇਅੰਤ ਕੌਰ ਦੇ ਸਿਰ 'ਤੇ ਇੱਥੇ ਆਇਆ ਸੀਗਾ ਅਤੇ ਜੇ ਇਹਨੂੰ ਕੁਛ ਹੋ ਜਾਂਦਾ ਅਤੇ ਜੇ ਮੈਨੂੰ ਛੱਡ ਜਾਂਦੀ ਤਾਂ ਫਿਰ ਮੈਨੂੰ ਵਾਪਸ ਪੰਜਾਬ ਜਾਣਾ ਪੈਂਦਾ ਸੀਗਾ, ਵੀ ਮੈਂ ਇਸ ਡਰ ਤੋਂ ਮਾਰੇ ਨੇ ਤੁਹਾਨੂੰ ਦੱਸਿਆ ਨਹੀਂ ਗਾ ਅਤੇ ਇਸ ਮਤਲਬ ਵੀ ਇੱਕ ਗੁਨਾਹ 'ਚ ਭਾਗੀਦਾਰ ਹੋ ਗਿਆ। ਅਤੇ ਉਹਨੂੰ ਥੋੜ੍ਹੀ ਬਹੁਤ ਸਜ਼ਾ ਸੁਣਾ ਕੇ ਜਗੀਰ ਸਿੰਘ ਨੂੰ ਪੁਲਿਸ ਨੂੰ ਜੁਰਮਾਨਾ ਲਾ ਕੇ ਉਹਨੂੰ ਛੱਡ ਦਿੰਦੀ ਹੈਗੀ। ਅਤੇ ਫਿਰ ਉਹਨੂੰ ਕਹਿੰਦੀ ਹੈ ਪੁਲਿਸ ਵੀ ਤੂੰ 7 ਮਾਰਚ ਨੂੰ ਦੁਬਾਰੇ ਪੇਸ਼ ਹੋਣਾ ਗਾ। ਪਰ ਉਹ 7 ਮਾਰਚ ਨੂੰ ਜਦੋਂ ਮਤਲਬ ਉਹਦੀ ਤਰੀਕ ਹੁੰਦੀ ਹੈਗੀ, ਉਸ ਦਿਨ ਆਪਦੇ ਆਪ ਨੂੰ ਆਪ ਖਤਮ ਕਰ ਲੈਂਦਾ ਗਾ ਉਹ। ਉਹ ਇਸ ਕਰਕੇ ਖਤਮ ਕਰਦਾ, ਉਹਨੂੰ ਇੱਦਾਂ ਸੀਗਾ ਵੀ ਉਹਦੀ ਬੇਇੱਜ਼ਤੀ ਬਹੁਤ ਹੋਣੀ ਹੈਗੀ, ਵੀ ਇਸ ਜਿਹੜੀ ਇਹ ਗੱਲ ਆ ਨਿਊਜ਼ ਚੈਨਲਾਂ 'ਤੇ ਵੀ ਆ ਗਈ ਅਤੇ ਉਹਨੂੰ ਬੇਇੱਜ਼ਤੀ ਦੇ ਡਰ ਦੇ ਮਾਰੇ ਉਹਨੇ ਆਪਣੇ ਆਪ ਨੂੰ ਖਤਮ ਕਰ ਲਿਆ। ਹੁਣ ਰਹਿ ਗਿਆ ਇੱਕ ਬੰਦਾ ਜਿਹੜਾ ਮਤਲਬ ਵੀ ਇਸ ਮਤਲਬ ਵੀ ਕਹਾਣੀ ਦਾ ਮਤਲਬ ਮੇਨ ਪਾਤਰ ਆ, ਬਸ਼ਿੰਦਰਪਾਲ ਸਿੰਘ। ਉਹ ਪੁਲਿਸ ਤੋਂ ਪਹਿਲਾਂ ਡਰਦੇ ਮਾਰੇ ਉਹ ਅਮਰੀਕਾ ਛੱਡ ਕੇ ਕੈਨੇਡਾ ਸ਼ਿਫਟ ਹੋ ਜਾਂਦਾ ਹੈਗਾ। ਪਰ 2 ਸਾਲ ਬਾਅਦ ਕੈਨੇਡਾ ਤੋਂ ਵੀ ਪੁਲਿਸ ਉਹਨੂੰ ਮਤਲਬ ਵਾਪਸ ਅਮਰੀਕਾ ਭੇਜ ਦਿੰਦੀ ਹੈਗੀ ਅਤੇ ਉਸ ਤੋਂ ਬਾਅਦ ਅਮਰੀਕਾ ਦੀ ਪੁਲਿਸ ਉਹਨੂੰ ਕੈਲੀਫੋਰਨੀਆ ਦੀ ਪੁਲਿਸ ਹਿਰਾਸਤ 'ਚ ਲੈ ਲੈਂਦੀ ਹੈ। ਹੁਣ ਬੇਅੰਤ ਕੌਰ ਵੀ ਮਤਲਬ ਵੀ ਫੜੀ ਗਈ ਸੀਗੀ, ਬਸ਼ਿੰਦਰਪਾਲ ਸਿੰਘ ਵੀ ਫੜਿਆ ਗਿਆ ਸੀਗਾ। ਜਿਹੜਾ ਰਹਿ ਗਿਆ ਤੀਜਾ ਬੰਦਾ ਉਹਨਾਂ ਦਾ ਬੇਅੰਤ ਕੌਰ ਦਾ ਘਰ ਵਾਲਾ ਜਗੀਰ ਸਿੰਘ, ਉਹਨੇ ਤਾਂ ਆਪਦੇ ਆਪ ਨੂੰ ਖਤਮ ਕਰ ਹੀ ਲਿਆ ਸੀਗਾ। ਅੱਜ ਦੀ ਕਹਾਣੀ ਹੁੰਦੀ ਇੱਥੇ ਹੀ ਸਮਾਪਤ। ਇਸ ਕਹਾਣੀ ਦੇ ਤੁਸੀਂ ਦੱਸਣਾ ਵੀ ਗਲਤੀ ਕਿਸ ਬੰਦੇ ਦੀ ਸੀਗੀ, ਬੇਅੰਤ ਕੌਰ ਦੀ ਵੀ ਗਲਤੀ ਸੀਗੀ ਜਿਹਨੇ ਆਪਦੇ ਭਤੀਜੇ ਨੂੰ ਸੱਦਿਆ ਕੈਲੀਫੋਰਨੀਆ, ਤੇ ਜਾਂ ਉਸ ਮਤਲਬ ਵੀ ਭਤੀਜੇ ਦੀ ਗਲਤੀ ਸੀਗੀ ਜਿਹਨੇ ਇਹ ਨਹੀਂ ਸੋਚਿਆ ਵੀ ਮੇਰੀ ਭੂਆ ਦੀ ਕੁੜੀ ਆ ਗਈ, ਵੀ ਮੈਂ ਇਹਦੇ ਨਾਲ ਕੀ ਕਰ ਰਿਹਾ ਗਾ। ਉਹ ਤਾਂ ਚੱਲ ਬੱਚੀ ਸੀਗੀ ਤੇ ਉਹ ਮਤਲਬ ਵੀ ਸਿਆਣਾ ਬਿਆਣਾ ਬੰਦਾ ਸੀ, ਉਹਨੂੰ ਸਮਝ ਹੋਣੀ ਚਾਹੀਦੀ ਇਸ ਗੱਲ ਦੀ। ਜਾਂ ਬਸ਼ਿੰਦਰਪਾਲ ਦੀ ਗਲਤੀ ਸੀਗੀ, ਜਾਂ ਫਿਰ ਬੇਅੰਤ ਕੌਰ ਦੀ, ਜਾਂ ਉਸ ਜਗੀਰ ਸਿੰਘ ਦੀ ਜਿਹੜਾ ਮਤਲਬ ਵੀ ਦਾਰੂ ਪੀ ਕੇ ਆਪਦੀ ਕੁੜੀ ਨੂੰ ਗਾਲਾਂ ਦਿੰਦਾ ਸੀਗਾ, ਜਿਸ ਕਰਕੇ ਮਤਲਬ ਵੀ ਉਹਨੂੰ ਚਾਂਸ ਮਿਲਿਆ ਬਸ਼ਿੰਦਰਪਾਲ ਸਿੰਘ ਨੂੰ ਉਸ ਕੁੜੀ ਦੇ ਨੇੜੇ ਹੋਣ ਦਾ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਗਲਤੀ ਕਿਸ ਬੰਦੇ ਦੀ ਸੀਗੀ।